ਇਹ ਸਰ, ਜਿਹੜੀ ਹੁਣ ਤੁਹਾਡੀ ਮੀਟਿੰਗ ਹੋਈ ਇਹਨਾਂ ਨਾਲ, ਮੁਸਲਿਮ ਭਾਈਚਾਰੇ ਨਾਲ, ਕੀ ਕੀ ਰਿਜ਼ਲਟ ਨਿਕਲਿਆ ਜੀ ਇਹਦਾ?
ਜੀ ਜੀ, ਬੇਸਿਕਲੀ ਇਹਦੇ 'ਚ ਇਹੀ ਸੀਗਾ ਜੀ, ਸਾਡੇ ਵੱਲੋਂ ਇਹ ਅਪੀਲ ਕੀਤੀ ਗਈ ਕਿ ਡੀਸੀ ਸਾਹਿਬ ਦੇ ਆਰਡਰ ਨੇ ਕਿ 10 ਤੋਂ ਵੱਧ ਬੰਦਿਆਂ ਦੀ ਗੈਦਰਿੰਗ ਨਾ ਹੋਵੇ ਐਟ ਅ ਟਾਈਮ, ਕਿਉਂਕਿ ਕਰੋਨਾ ਦੀ ਮਹਾਮਾਰੀ ਚੱਲ ਰਹੀ ਹੈ। ਇਹਦੇ 'ਚ ਇਸ ਟਰਾਂਸਮਿਸ਼ਨ ਨੂੰ ਤੋੜਨ ਲਈ ਜ਼ਰੂਰੀ ਹੈ ਕਿ ਆਪਾਂ ਗਾਈਡਲਾਈਨਸ ਨੂੰ ਫੋਲੋ ਕਰੀਏ। ਤਾਂ ਸਾਰੇ ਮੁਸਲਿਮ ਭਾਈਚਾਰੇ ਨੇ ਇਸ ਚੀਜ਼ ਨੂੰ ਵਿਚਾਰਿਆ, ਬੜੀ ਸੁਹਿਰਦਤਾ ਦੇ ਨਾਲ ਵਿਚਾਰਦੇ ਹੋਏ ਇਸ ਫੈਸਲੇ ਤੇ ਆਏ ਕਿ ਆਪਾਂ ਜਿਹੜੀ ਈਦ ਹੈ ਉਹ ਪ੍ਰਤੀਕਾਤਮਕ ਤੌਰ ਤੇ ਹੀ ਮਨਾਉਣੀ ਹੈ, ਆਪਦੇ ਘਰਾਂ ਦੇ ਅੰਦਰ ਅੰਦਰ ਰਹਿਣ ਦੀ ਤੇ ਉੱਥੇ ਨਮਾਜ਼ ਅਦਾ ਕਰਨ ਦੀ ਅਪੀਲ ਕਰਨਗੇ ਤੇ 10 ਤੋਂ ਵੱਧ so that at a time ਕਿਸੇ ਵੀ ਮਸਜਿਦ 'ਚ ਇਕੱਠ ਨਾ ਹੋਵੇ ਤੇ ਕੋਵਿਡ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਆਪਦਾ ਇਸ ਤਿਉਹਾਰ ਨੂੰ ਮਨਾਉਣਗੇ।
ਇਹ ਭਾਈਚਾਰੇ ਦਾ ਪੂਰਾ ਸੰਪੂਰਨ ਸਾਥ ਮਿਲਿਆ।
ਸਾਨੂੰ ਪੂਰਾ ਸਹਿਯੋਗ ਹੈ ਜੀ। ਸਾਨੂੰ ਉਮੀਦ ਹੈ ਕਿ ਇਹ ਬਹੁਤ ਸ਼ਾਂਤੀ ਨਾਲ ਤੇ ਪੂਰੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਬਿਮਾਰੀ ਦੇ ਮੱਦੇਨਜ਼ਰ ਆਰਾਮ ਨਾਲ ਇਹ ਨਿਪਟੇਗਾ।
ਜੇ ਬਾਈ ਚਾਂਸ ਨਹੀਂ ਫੋਲੋ ਕਰਦੇ, ਕੇਸ ਵੀ ਕਰ ਸਕਦੇ ਆਪਾਂ, ਕੋਈ ਦਰਜ ਕਰ ਸਕਦੇ?
ਦੇਖੋ, ਮੈਂ ਕੋਈ ਨੈਗੇਟਿਵ ਨਹੀਂ ਸੋਚਦਾ। ਮੈਂ ਸਮਝਦਾ ਕਿ ਜੇ ਸਾਨੂੰ ਅਸ਼ੋਰ ਕੀਤਾ ਇਹਨਾਂ ਨੇ ਤਾਂ ਇਹ ਆਪਦੇ ਜਿੰਨੇ ਵੀ ਮੁਸਲਿਮ ਭਾਈਚਾਰੇ ਦੇ ਅੱਗੇ ਨਮਾਜ਼ੀ ਹੈਗੇ ਆ, ਉਹਨਾਂ ਨੂੰ ਇਸ ਗੱਲ ਲਈ ਜ਼ਰੂਰ ਕਨਵਿੰਸ ਕਰਨਗੇ। ਹਰ ਇੱਕ ਬੰਦਾ ਸਿਆਣਾ ਹੈ, ਬਿਮਾਰੀ ਹੈ, ਇਹਦੇ ਤੇ ਕੋਈ ਪ੍ਰਸ਼ਾਸਨ ਦਾ ਵੀ ਜ਼ੋਰ ਨਹੀਂ ਹੈਗਾ, ਤਾਂ ਉਸ ਚੀਜ਼ ਨੂੰ ਹਰ ਇੱਕ ਬੰਦਾ ਆਪਦੇ ਪਰਿਵਾਰ ਦੀ, ਆਪਦੀ ਸੇਫਟੀ ਲਈ ਜ਼ਰੂਰ ਵਿਚਾਰੇਗਾ ਇਸ ਚੀਜ਼ ਨੂੰ। ਅਸੀਂ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਇਹੀ ਅਪੀਲ ਕਰਾਂਗੇ ਕਿ ਆਪਦਾ ਘਰ ਦੇ ਅੰਦਰ ਰਹਿ ਕੇ ਨਮਾਜ਼ ਅਦਾ ਕਰ ਲੈਣ, ਸੋ that ਆਪਣਾ ਕੋਈ ਇਹੋ ਜਿਹਾ ਇਸ਼ੂ ਨਾ ਆਵੇ।
ਹਾਂ, ਕਿਆ ਨਾਮ ਹੈ ਜੀ ਆਪਣਾ?
ਮੁਹੰਮਦ ਅਸਲਮ।
ਅੱਜ ਜਿਹੜੀ ਮੀਟਿੰਗ ਹੋਈ ਆ, ਇਹ ਕਿਸ ਬਾਰੇ ਹੋਈ ਜੀ?
ਇਹ ਈਦ ਦੀ ਨਮਾਜ਼ ਬਾਰੇ ਹੋਈ ਹੈ ਜੀ।
ਕਿਆ ਕਿਹਾ ਡੀਐਸਪੀ ਸਾਹਿਬ ਨੇ ਅੱਜ?
ਡੀਐਸਪੀ ਸਾਹਿਬ ਨੇ ਕਿਹਾ ਵੀ ਜੋ ਸਰਕਾਰ ਦਾ ਹੁਕਮ ਹੈ, ਉਹ 10 ਬੰਦੇ ਇੱਕ ਬਿਲਡਿੰਗ ਦੇ ਵਿੱਚ ਨਮਾਜ਼ ਪੜ੍ਹ ਸਕਦੇ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਪਿੰਡ ਭਵਾਤ ਕਿੰਨੇ ਕੁ ਬੰਦੇ ਆਉਂਦੇ ਆ?
100 ਕੁ ਬੰਦਾ ਆਉਂਦਾ ਹੈਗਾ।
ਅੱਛਾ ਜੀ।
ਇਹਨਾਂ ਨੇ ਕਿਹਾ ਤੁਸੀਂ 15 ਮਿੰਟ ਦਾ ਵਕਫਾ ਪਾ ਕੇ ਵੀ ਥੋੜ੍ਹਾ ਥੋੜ੍ਹਾ ਕਰਕੇ ਪੜ੍ਹ ਸਕਦੇ ਹੋ।
ਠੀਕ ਹੈ, ਠੀਕ ਹੈ, ਸ਼ੁਕਰੀਆ ਜੀ।